ਹਾਂ ਵੀ ਮੁੰਡਿਆ, ਕੀ ਹਾਲ ਹੈ?
ਠੀਕ ਆ, ਵਧੀਆ।
ਓਕੇ ਹੈ।
ਚੱਲੀ ਜਾਂਦਾ ਕੰਮ?
ਜਮਾ ਪੂਰਾ ਜੋਰਾਂ ਸ਼ੋਰਾਂ ਤੇ।
Very good.
Trekking ਕਰਕੇ ਆਏ ਆ, ਪੰਜ ਕਿਲੋਮੀਟਰ ਦੀ ਟਰੈਕਿੰਗ ਕਰਕੇ ਆਏ ਆ, ਕੋਈ ਦਿੱਕਤ ਨਹੀਂ ਆਈ।
ਆਨੰਦ ਆ ਰਿਹਾ ਹੈ? ਠੀਕ ਹੈ। ਤੇ ਤੂੰ ਮੈਨੂੰ ਐਂ ਲੱਗਦਾ ਪਹਿਲਾਂ ਤਿਆਰੀ ਕਰਕੇ ਆਇਆ ਉੱਚੀ।
ਪਿਛਲੇ ਹਾਂ, ਪਿਛਲੇ ਸਾਲ ਤਾਂ ਦਿੱਕਤ ਆਈ ਸੀ, ਪਰ ਇਸ ਵਾਰ ਨਹੀਂ ਆਈ ਹੈ ਨਾ।
ਹੂੰ।
ਮੌਜ ਨਾਲ ਚੜੇਗੇ ਤਾਂ ਹਾਂ, ਕੋਈ ਦਿੱਕਤ ਨਹੀਂ ਆਈ ਆਪਾਂ ਨੂੰ।
ਫਿਰ ਤੂੰ ਤਿਆਰੀ ਕਰਕੇ ਆਇਆ ਨਾ ਫੁੱਟਬਾਲ ਖੇਡ ਖੇਡ ਕੇ।
ਹਾਏ ਹਾਏ, ਗੱਡੀ ਗੱਡੀ ਲੋਡ ਮੰਨ ਜਾਂਦੀ ਹੈ, ਅਸੀਂ ਨਹੀਂ ਮੰਨਿਆ।
ਫੁੱਟਬਾਲ ਖੇਡਣਾ ਮੈਂ ਮੈਨੂੰ ਛੇ ਮਹੀਨੇ ਹੋ ਗਏ ਫੁੱਟਬਾਲ। ਗੱਡੀ ਲੋਡ ਮੰਨ ਜਾਂਦੀ ਸੀ, ਪਰ ਅਸੀਂ ਨਹੀਂ ਮੰਨਿਆ।
ਟਰੈਕਿੰਗ ਤੋਂ ਵੈਸੇ ਬਿਨਾ ਮਜ਼ਾ ਨਹੀਂ ਆਉਂਦਾ, ਜਿੰਨਾ ਕਿ ਤੁਸੀਂ ਨਾ ਆਪਦਾ ਪਸੀਨਾ ਨਾ ਕੱਢੋ, ਆਰਾਮ ਓਨਾ ਚਿਰ ਗੱਲ ਨਹੀਂ ਬਣਦੀ।
ਹਾਂ। ਹੂੰ।
ਹੋਟਲ ਚੋਂ ਆਏ ਮੁੜ ਕੇ ਉਹਦਾ ਕੀ ਸਵਾਦ ਹੈ? ਇੱਥੇ ਖੜੋ, ਆਪਦਾ ਫੂਡ ਹੋਵੇ ਆਪਦਾ ਲੋਕਲ।
ਹੂੰ, ਆ ਵੀ।
ਹੂੰ।
ਹੁਣ ਆਪਾਂ ਕੈਂਪਿੰਗ ਕਿੱਥੇ ਕਰਨੀ ਹੈ?
ਕੈਂਪਿੰਗ ਆਪਾਂ ਵੈਸੇ ਤਾਂ ਆਹ ਜਗ੍ਹਾ ਦੇਖੀ ਹੋਈ ਹੈ, ਪਰ ਫਿਰ ਵੀ ਜੇ ਆਪਾਂ ਨੂੰ ਲੱਗਿਆ ਤਾਂ ਆਪਾਂ ਦੇਖ ਲਾਂਗੇ ਹੋਰ।
ਠੀਕ ਹੈ। ਹੂੰ। ਠੀਕ।
ਤੋਂ ਪਹਿਲਾਂ ਤੇਰੀ ਤੇਰੀ ਡਿਊਟੀ ਲਾਈ ਸੀ ਇੱਕ ਮੈਂ।
ਹਾਂ, ਮੈਂ ਡਿਊਟੀ ਪੂਰੀ ਕਰਦਾ ਹੁਣੇ।
ਹਾਂ,
ਆਪਾਂ ਸਾਰਾ ਜਿਹੜਾ ਉਹ ਪਾਣੀ ਦੀਆਂ ਬੋਤਲਾਂ ਕੱਢ ਕੇ ਤੇ ਪਾਣੀ ਪੂਣੀ ਦਾ ਰੈਡੀ ਕਰ ਦੇਣਾ।
ਸਮਗਰੀ ਜਿਹੜੀ
ਹਾਂ, ਠੀਕ ਹੈ।
ਪਾਣੀ ਪਾਉਣ ਦੀ ਲੋੜ ਹੈ
ਹੂੰ।
ਹੈਗੀ ਹੈ ਵਾਸਤੇ ਖੁੱਲੇ ਫਿਰ ਹੈ।
ਮੂੰਹ ਹੀ ਪਾਵਾਂਗੇ। ਹੂੰ।
ਇਹਨੂੰ ਕਹਿੰਦਾ ਮੈਂ ਕਾਹਦੇ
ਸਮਾਧੀ ਲਾਤੀ।
ਹੋਰ ਠੀਕ ਠਾਕ ਹੈ ਗੱਲਬਾਤ? ਆਹ ਆਪਣਾ ਛੋਟਾ ਜਿਹਾ ਘਰ ਤੇ ਆ ਮੇਰਾ ਵੱਡਾ ਵੀਰ ਆ ਜਿਹੜਾ ਵੀਡੀਓ ਬਣਾਉਂਦਾ, ਮੇਰਾ ਛੋਟਾ ਵੀਰ ਤੇ
ਓਕੇ। ਹੋਰ ਠੀਕ ਠਾਕ ਜੇ?
ਵੀਡੀਓ ਕੌਣ ਬਣਾਉਂਦਾ ਐਂ ਦੱਸ।
ਹਾਂ, ਵੀਡੀਓ ਬਣਾਉਂਦਾ ਜੀ ਆਪਣੇ ਮਨਜੋਤ ਸਿੰਘ ਬੰਗੀ ਵਾਲੇ।
ਮਨਜੋਤ ਸਿੰਘ ਬੰਗੀ।
ਤੇ ਆ ਆਪਣਾ ਸਮਾਨ ਸਾਰਾ ਕੁਝ ਰੈਡੀ ਹੈ। ਆ ਆਪਣਾ
ਆ ਹਰਾ ਚਾਰਾ, ਹਰਾ ਚਾਰਾ ਚੀਰਤਾ ਗਿੱਲ ਸਾਹਿਬ ਵਾਸਤੇ।
ਵਾਨ ਵਾਨ ਫਾਇਰ ਆਪਣੀ ਆ ਬਿਲਕੁਲ ਸਟਾਰਟ ਹੋ ਰਹੀ ਹੈ ਲਗਭਗ। ਆ ਆਪਣੇ ਕੋਲ ਸਮਾਨ ਪਿਆ ਸਾਰਾ ਬੌਨ ਫਾਇਰ ਦਾ ਤੇ ਬਾਕੀ ਓਕੇ ਰਿਪੋਰਟ ਹੈ। ਜੰਗਲ ਇੱਧਰ ਹੈ, ਮੋਰ ਬੋਲੀ ਜਾਂਦੇ ਆ, ਬਹੁਤ ਸੁਣ ਲੈ। ਇਹ ਸਕੂਨ ਹੈ, ਸਕੂਨ ਦੇਣ ਵਾਲਾ ਸਾਊਂਡ ਹੈ ਇਹ। ਬਹੁਤ ਵਧੀਆ ਗੱਲਬਾਤ ਹੈ। ਬਾਕੀ ਫਾਇਰ ਥੋੜੀ ਕਲੋਜ਼ ਕਰਕੇ ਦਿਖਾ ਦੇ।
ਭੈਣ ਜੋ ਖਾੜਾ ਹਿਮਾਚਲ ਦਾ ਖਾੜਾ ਵੀ ਪੂਰਾ ਸਟਰੋਂਗ ਹੈ।
ਫੋਨ ਫੋਨ ਹੀ ਰੱਖਦਾ ਵਿੱਚ, ਫੋਨ ਵਿੱਚ ਹੀ ਰੱਖਦਾ।
ਜੇ ਤਾਂ ਵਿੱਚ ਰੱਖ ਦੇਗਾ ਭਰਾ, ਤੇਰੀ ਮਰਜ਼ੀ, ਮੈਨੂੰ ਜਾ ਕੇ ਫਿਰ ਮੈਂ ਦਵਾ ਦੇਣਾ ਵਾ।
ਨਵਾਂ ਤਾਂ ਕੀ ਦਵਾਈਏ?
ਆਈਫੋਨ ਹੀ ਦੇ ਮੈਨੂੰ ਫਿਰ।
ਹੂੰ।
ਤਨਖਾਹ ਆਊਗੀ ਅਗਲੇ ਮਹੀਨੇ ਲੈ ਲਈ।
ਹੋਰ ਕੀ ਆ, ਇੰਨੀ ਤਨਖਾਹ ਹੁੰਦੀ ਆ।
ਸਾਡੀਆਂ ਤਨਖਾਹਾਂ ਨਹੀਂ ਆਉਣੀਆਂ ਭਾਈ, ਅਸੀਂ ਤਾਂ ਜਾ ਕੇ ਦਿਹਾੜੀ ਮਜ਼ਦੂਰੀ ਕਰਨ ਵਾਲੇ ਆ।
ਹੂੰ। ਬਾਲ ਮਜੀਦ।
ਬਾਲ ਮਜ਼ਦੂਰੀ ਵਾਲਾ ਕੰਮ ਹੈ ਸਾਡਾ ਤਾਂ,
ਬੰਦੂਆ ਮਜ਼ਦੂਰ ਹੈ।
ਬੰਧੂਆ ਮਜ਼ਦੂਰ ਹੈ।
ਬੜਾ ਕੇ ਥਾਂ ਬਣਾਈ।